ਸਰਦਾਰ ਹਰਨਾਮ ਸਿੰਘ ਤੋਂ, ਫਤਿਹਗੜ੍ਹ ਸਾਹਿਬ ਤੋਂ ਤੁਹਾਡੇ ਸਾਰਿਆਂ ਨਾਲ ਖਾਸ ਗੱਲ ਕਰਨਾ ਚਾਹੁੰਦਾ। ਅੱਜ ਦੇ ਅਖਬਾਰਾਂ ਦੇ ਵਿੱਚ ਪੰਜਾਬ ਦੇ ਡਾਇਰੈਕਟਰ ਜਨਰਲ ਨੇ ਕਿਹਾ ਕਿ 324 ਪੁਲਿਸ ਮੁਕਾਬਲੇ ਹੋ ਗਏ ਹੈ, ਤੇ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਕਾਨੂੰਨ ਦੇ ਰਾਹੀਂ ਇਹ ਮੁਕਾਬਲੇ ਹੋ ਸਕਦੇ ਆ? ਜੇ ਮੁਕਾਬਲੇ ਹੋਏ ਹੈ, ਫਿਰ ਸੁਪਰੀਮ ਕੋਰਟ ਤੇ ਹਾਈ ਕੋਰਟ ਨੇ ਆਪਣੇ ਸੈਸ਼ਨ ਜੱਜਾਂ ਤੋਂ ਇਹਦੀ ਇਨਕੁਆਇਰੀ ਕਿਉਂ ਨਹੀਂ ਕਰਾਈ ਹੈਗੀ? ਕਿਉਂ ਕਰਕੇ ਸੰਵਿਧਾਨ ਕਹਿੰਦਾ ਹੈ ਕਿ nobody's life can be taken away without the procedure laid down by law. ਜੇ ਕਿਸੇ ਦੀ ਜ਼ਿੰਦਗੀ ਕਾਨੂੰਨ ਤੋਂ ਬਗੈਰ ਨਹੀਂ ਲਈ ਜਾ ਸਕਦੀ, ਤੇ ਫਿਰ ਪੁਲਿਸ ਨੇ 324 ਐਨਕਾਊਂਟਰਾਂ ਦੇ ਵਿੱਚ ਕਿੰਨੇ ਬੰਦੇ ਮਾਰੇ ਆ? ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਿੱਖ ਘੱਟ ਗਿਣਤੀ ਦੇ ਵਿੱਚ ਹੈਗੇ ਆ, ਤੇ ਮੈਂ ਜਾਣਨਾ ਚਾਹੁੰਦਾ ਕਿ ਇਹ 324 ਜਿਹੜੇ ਐਨਕਾਊਂਟਰ ਹੋਏ ਹੈ, ਇਹਨਾਂ ਦੇ ਵਿੱਚ ਸਿੱਖ ਕਿੰਨੇ ਮਾਰੇ ਗਏ ਹੈ? ਕਿਉਂ ਕਰਕੇ ਅਸੀਂ ਘੱਟ ਗਿਣਤੀ 'ਚ ਹੈ, ਸਾਨੂੰ ਹੋਰ ਘੱਟ ਗਿਣਤੀ ਦੇ ਵਿੱਚ ਕਰੀ ਜਾ ਰਹੀ ਹੈ ਸਰਕਾਰ, ਹਕੂਮਤ, ਇੱਕ ਤਾਂ ਭਗਵੰਤ ਸਿੰਘ ਮਾਨ ਦੀ ਤੇ ਇੱਕ ਨਰਿੰਦਰ ਮੋਦੀ ਦੀ, ਜਿਸ ਨੇ ਕੈਨੇਡਾ ਦੇ ਵਿੱਚ ਵੀ ਤਿੰਨ ਸਿੱਖ ਮਰਵਾ ਦਿੱਤੇ ਹੈਗੇ ਹੈ ਆਪਣੀ ਰਾਅ ਏਜੰਸੀ ਤੋਂ, ਇੱਕ ਯੂਕੇ 'ਚ ਮਰਵਾਤਾ, ਦੋ ਪਾਕਿਸਤਾਨ ਦੇ ਵਿੱਚ ਮਰਵਾਤੇ ਹੈ, ਤੇ ਅਮਰੀਕਾ ਦੇ ਵਿੱਚ ਪੰਨੂ ਦੇ ਉੱਤੇ ਮਾਰਨ ਦੀ ਸਲਾਹ ਸੀ, ਪਰ ਅਮਰੀਕਾ ਦੀ ਇੰਟੈਲੀਜੈਂਸ ਏਜੰਸੀ ਨੂੰ ਪਹਿਲਾਂ ਪਤਾ ਲੱਗ ਗਿਆ ਤੇ ਪੰਨੂ ਦੀ ਜਾਨ ਬਚ ਗਈ। ਸੋ ਸੁਪਰੀਮ ਕੋਰਟ ਦੇ ਵਿੱਚ ਅਜੇ ਤੱਕ ਕੋਈ ਸਿੱਖ ਜੱਜ ਤਾਇਨਾਤ ਨਹੀਂ ਹੈਗਾ, ਤੇ ਜਿਹੜੇ ਇਹ ਝੂਠੇ ਮੁਕਾਬਲੇ ਹੋ ਰਹੇ ਹੈ, ਅੱਜ ਵੀ ਅਸੀਂ ਪੜ੍ਹਿਆ ਕਿ ਇੱਕ ਹੋਰ ਮੁਕਾਬਲਾ ਫਾਜ਼ਿਲਕਾ ਦੇ ਵਿੱਚ ਹੋ ਗਿਆ। ਉਹਦੇ ਵਿੱਚ ਮੈਂ ਕਿਹਾ ਕਿ ਸਾਡੇ ਜਿਹੜੇ ਫਿਰੋਜ਼ਪੁਰ ਦੇ ਜਥੇਦਾਰ ਸਾਹਿਬ ਭੁੱਲਰ ਸਾਹਿਬ ਹੈ, ਉਹ ਡੀਸੀ ਤੇ ਐਸਐਸਪੀ ਨੂੰ ਮਿਲਣਗੇ ਤੇ ਪੁੱਛਣਗੇ ਕਿ ਇਹ ਮੁਕਾਬਲਾ ਕਿਵੇਂ ਕੀਤਾ ਗਿਆ ਤੇ ਕਿਸ ਹਾਲਤ ਦੇ ਵਿੱਚ ਤੁਸੀਂ ਇਸ ਸਿੱਖ ਨੂੰ ਮਾਰਿਆ ਹੈਗਾ। ਸੋ ਇਹ ਡਿਊਟੀ SGPC ਦੀ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਹੈ, ਫਿਰ ਜਿਹੜੀਆਂ ਹੋਰ ਸਿੱਖ ਸੰਸਥਾਵਾਂ ਹੈਗੀਆਂ, ਸੰਤ ਮਹਾਤਮਾ ਵੀ ਹੈਗੇ ਹੈ, ਟਕਸਾਲ ਵੀ ਆਪਣਾ ਅੰਗੂਠਾ ਮੂੰਹ 'ਚ ਪਾ ਕੇ ਬੈਠੀ ਹੋਈ ਹੈ, ਫਿਰ ਚੀਫ ਖਾਲਸਾ ਦੀਵਾਨ ਹੈ, ਇਹ ਸਾਰੀਆਂ ਸੰਸਥਾ ਚੁੱਪ ਕਰਕੇ ਕਿਉਂ ਬੈਠੀਆਂ? ਕਾਹਦਾ ਡਰ ਹੈ? ਤੇ ਫਿਰ ਜਿਹੜੀਆਂ ਪਾਰਟੀਆਂ ਸਿਆਸਤ ਦੇ ਵਿੱਚ ਹੈਗੀਆਂ, ਉਹ ਦੋ ਚੀਜ਼ਾਂ ਕਿਉਂ ਨਹੀਂ ਕਹਿੰਦੀਆਂ ਕਿ ਸਾਡੇ 14 ਸਾਲ ਤੋਂ ਇਲੈਕਸ਼ਨ SGPC ਦੇ ਮਾਰੇ ਹੋਏ ਹੈ ਤੇ ਉਹ ਕਿਉਂ ਨਹੀਂ ਹੋ ਰਹੇ? ਤੇ ਜਿਹੜਾ ਕੈਨੇਡਾ ਤੇ ਅਮਰੀਕਾ ਤੇ ਇੰਗਲੈਂਡ ਦੇ ਵਿੱਚ ਤੇ ਪਾਕਿਸਤਾਨ ਦੇ ਵਿੱਚ ਤੇ ਇੱਥੇ ਹਿਸਾਰ ਪੰਜਾਬ ਦੇ ਵਿੱਚ ਸਿੱਖਾਂ ਨੂੰ ਝੂਠੇ ਮੁਕਾਬਲਿਆਂ ਦੇ ਵਿੱਚ ਮਾਰਿਆ ਗਿਆ ਹੈ, ਇਹਦੀ ਗੱਲ ਕਿਉਂ ਨਹੀਂ ਕਰਦੇ? ਸੁਖਬੀਰ ਸਿੰਘ ਜੀ ਕਹਿੰਦੇ ਆ ਅਸੀਂ ਬਹੁਤ ਵੱਡੀ ਪਾਰਟੀ ਹੈ, ਉਹ ਲੈਕਚਰ ਦਿੰਦੇ ਆ, ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਬੈਠੇ ਹੁੰਦੇ ਆ, ਪਰ ਜਿਹੜੇ SGPC ਦੀ ਸਾਡੀ ਜਮਹੂਰੀਅਤ ਖਤਮ ਕਰਤੀ ਹੈ ਸਿੱਖ ਕੌਮ ਦੀ ਹਿੰਦੂਤਵਾ ਨੇ, ਉਹਦੇ ਬਾਰੇ ਤਾਂ ਕਦੇ ਉਹਨਾਂ ਨੇ ਬਿਆਨ ਨਹੀਂ ਦਿੱਤਾ। ਨਾ ਜਿਹੜੇ ਸਿੱਖ ਕੈਨੇਡਾ, USA ਦੇ ਵਿੱਚ, ਇੰਗਲੈਂਡ, ਪਾਕਿਸਤਾਨ, ਹਰਿਆਣੇ ਤੇ ਪੰਜਾਬ ਦੇ ਵਿੱਚ ਮੋਦੀ ਹਕੂਮਤ ਮਰਵਾ ਰਹੀ ਹੈ ਝੂਠੇ ਮੁਕਾਬਲਿਆਂ 'ਚ, ਤੇ ਨਾਲੇ ਉਹ ਸਾਰੇ ਲੀਡਰ ਨੇ ਸਿੱਖਾਂ ਦੇ, ਉਹਨਾਂ ਦੇ ਜਵਾਬ ਤਲਬੀ ਕੌਣ ਮੰਗੂਗਾ? ਸ਼੍ਰੋਮਣੀ ਅਕਾਲੀ ਦਲ ਤਾਂ ਅੰਮ੍ਰਿਤਸਰ ਆਪਣਾ ਫਰਜ਼ ਕਰ ਰਹੀ ਹੈ, ਪਰ ਜਦੋਂ ਇਲੈਕਸ਼ਨ ਆਉਂਦੇ ਹੈ ਤਾਂ ਸਿੱਖ ਝਾੜੂ ਨੂੰ ਵੋਟਾਂ ਪਾ ਦਿੰਦੇ ਹੈ। ਹੁਣ ਝਾੜੂ ਆਮ ਪਾਰਟੀ ਦਾ ਨਿਸ਼ਾਨ ਹੈ ਤੇ ਆਹ ਦੇਖੋ ਮੈਂ ਫਿਲਮ ਪਾ ਰਿਹਾ ਕਿ ਜੇ ਝਾੜੂ ਉਹਨਾਂ ਦਾ ਨਿਸ਼ਾਨ ਹੈ, ਝਾੜੂ ਨੂੰ ਤਾਂ ਇਸਤੇਮਾਲ ਹੀ ਨਹੀਂ ਕਰਦੇ ਹੈਗੇ। ਆਹ ਗੰਦ ਦੇ ਨਾਲ ਭਰਿਆ ਪਿਆ ਸਾਡਾ ਪੰਜਾਬ, ਆਹ ਦੇਖ ਲਓ ਵੀਡੀਓ। ਸੋ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਜ਼ੋਰ ਪਾਓਗੇ ਅਕਾਲ ਤਖਤ ਸਾਹਿਬ ਦੇ ਉੱਤੇ ਤੇ SGPC ਤੇ ਕਿ ਆਪਣਾ ਕੰਮ ਕਰਨ ਤੇ ਸੁਖਬੀਰ ਸਿੰਘ ਜੀ ਵੀ ਆਪਣਾ ਕੰਮ ਕਰਨ ਤੇ ਸਾਨੂੰ ਦੱਸਣ ਕਿ ਉਹ ਕਿਉਂ ਨਹੀਂ ਬੋਲਦੇ ਇਹ ਮਸਲਿਆਂ ਦੇ ਉੱਤੇ, ਜਿਹਦੇ ਨਾਲ ਸੈਂਟਰ ਦੀ ਸਰਕਾਰ ਔਖੀ ਹੋ ਸਕਦੀ ਹੈ। ਪਰ ਕੀ ਔਖੀ ਘੜੀ ਦੇਖਣ ਨੂੰ ਸਿਰਫ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਤੁਸੀਂ ਨਹੀਂ ਔਖੀ ਘੜੀ ਦੇ ਵਿੱਚ ਪੈ ਸਕਦੇ? ਸੋ ਇਹ ਸਾਰੀਆਂ ਚੀਜ਼ਾਂ ਇਹ ਤੁਸੀਂ ਇਹਨਾਂ ਲੀਡਰਾਂ ਨੂੰ ਪੁੱਛੋ। ਮੈਂ ਆਸ ਕਰਦਾ ਕਿ ਖਾਲਸੇ ਦੀ ਫਤਿਹ ਹੋਊਗੀ।